ਸੋਸ਼ਲ ਮੀਡੀਆ ਦੇ ਉੱਪਰ ਹੁਣ ਪੂਰੇ ਪੰਜਾਬ ਦੇ ਵਿੱਚ ਇੱਕ ਖਬਰ ਫੈਲ ਰਹੀ ਹੈ ਕਿ ਕਨੇਡਾ ਦੇ ਵਿੱਚੋਂ ਆਇਆ ਇਹ ਨੌਜਵਾਨ ਕਿਵੇਂ ਇੱਕ ਕਿਡਨੈਪਰ ਬਣ ਜਾਂਦਾ ਹੈ। ਉਸ ਤੋਂ ਪਹਿਲਾਂ ਪੁਲਿਸ ਵੀ ਇਸ ਦੀ ਭਾਲ ਕਰਦੀ ਹੈ। ਭਾਲ ਕਰਨ ਤੋਂ ਬਾਅਦ ਇਸ ਦਾ ਐਨਕਾਊਂਟਰ ਜਿਹੜਾ ਹੈ ਉਹ ਕਰ ਦਿੱਤਾ ਜਾਂਦਾ ਹੈ। ਦਰਅਸਲ ਪਰਿਵਾਰਿਕ ਮੈਂਬਰਾਂ ਨੇ ਪੂਰੀ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜਸਪ੍ਰੀਤ ਸਿੰਘ, ਜਿਸ ਦੀ ਤੁਸੀਂ ਇਸ ਵੇਲੇ ਤਸਵੀਰ ਵੀ ਦੇਖ ਰਹੇ ਹੋ, ਉਸ ਦੀ ਉਮਰ ਜ਼ਿਆਦਾ ਨਹੀਂ ਸੀ, ਸਿਰਫ ਤੇਈ ਸਾਲ ਦਾ ਇਹ ਨੌਜਵਾਨ ਸੀ। ਕਨੇਡਾ ਦੇ ਵਿੱਚ ਸਟੂਡੈਂਟ ਵੀਜ਼ੇ ਦੇ ਉੱਤੇ ਗਿਆ ਹੋਇਆ ਸੀ। ਇਸ ਦਾ ਪੀਆਰ ਕੁੜੀ ਦੇ ਨਾਲ ਰਿਸ਼ਤਾ ਵੀ ਤੈਅ ਹੋ ਗਿਆ ਸੀ ਤੇ ਆਉਣ ਵਾਲੇ ਨੰਬਰ ਨਵੰਬਰ ਮਹੀਨੇ ਦੇ ਵਿੱਚ ਇਸ ਦਾ ਵਿਆਹ ਜਿਹੜਾ ਸੀ ਉਹ ਰੱਖਿਆ ਗਿਆ ਸੀ। ਪਰ ਅਚਾਨਕ ਇਸ ਨੂੰ ਪਤਾ ਨਹੀਂ ਕੀ ਹੋ ਜਾਂਦਾ ਹੈ। ਇਸ ਦੇ ਵੱਲੋਂ ਆਪਣੇ ਪਰਿਵਾਰਿਕ ਮੈਂਬਰਾਂ ਨੂੰ ਵੀ ਇਸ ਗੱਲ ਬਾਰੇ ਨਹੀਂ ਦੱਸਿਆ ਜਾਂਦਾ ਹੈ ਕਿ ਉਹ ਪੰਜਾਬ ਆ ਰਿਹਾ ਹੈ ਤੇ ਬਿਨਾਂ ਦੱਸੇ ਇਹ ਪੰਜਾਬ ਦੇ ਵਿੱਚ ਆ ਕੇ ਭਵਕੀਰਤ ਨਾਮ ਦੇ ਬੱਚੇ ਨੂੰ ਕਿਡਨੈਪ ਕਰ ਲੈਂਦਾ ਹੈ। ਉਸ ਬੱਚੇ ਦੀਆਂ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ। ਇਹ ਬੰਦਾ ਆਪਣੇ ਦੋਸਤਾਂ ਦੇ ਨਾਲ ਮਿਲ ਕੇ ਇਹ ਸਾਰੀ ਵਾਰਦਾਤ ਨੂੰ ਅੰਜਾਮ ਦਿੰਦਾ ਹੈ, ਪਰ ਇਹ ਆਪਣੇ ਪਰਿਵਾਰ ਨੂੰ ਇਹ ਬਿਲਕੁਲ ਵੀ ਨਹੀਂ ਦੱਸਦਾ ਕਿ ਇਹ ਭਾਰਤ ਵਿੱਚ ਆਇਆ ਹੋਇਆ ਸੀ। ਤਕਰੀਬਨ ਦੋ ਤਿੰਨ ਦਿਨ ਪਹਿਲਾਂ ਇਸ ਨੇ ਭਵਕੀਰਤ ਨੂੰ ਕਿਡਨੈਪ ਕੀਤਾ ਹੋਇਆ ਸੀ। ਆਪਣੇ ਕੁਝ ਸਾਥੀਆਂ ਦੇ ਨਾਲ ਮਿਲ ਕੇ ਇਸ ਨੇ ਬੱਚੇ ਨੂੰ ਮੋਟਰਸਾਈਕਲ ਦੇ ਉੱਤੇ ਬਿਠਾ ਲਿਆ ਜਾਂਦਾ ਹੈ ਤੇ ਉੱਥੋਂ ਫਰਾਰ ਹੋ ਜਾਂਦੇ ਨੇ, ਜਿਸ ਤੋਂ ਬਾਅਦ ਬੱਚੇ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਸ ਦੀ ਜਾਣਕਾਰੀ ਪੁਲਿਸ ਸਟੇਸ਼ਨ ਦਿੱਤੀ ਜਾਂਦੀ ਹੈ ਤੇ ਖੰਨੇ ਦੀ ਪੁਲਿਸ ਲਗਾਤਾਰ ਜਸਪ੍ਰੀਤ ਦੀ ਭਾਲ ਜਿਹੜੀ ਹੈ ਉਹ ਕਰ ਰਹੀ ਸੀ। ਇਸੇ ਦੌਰਾਨ ਉਹਨਾਂ ਨੂੰ ਇੱਕ ਫੋਰਚੂਨਰ ਦੇ ਵਿੱਚ ਇਹ ਦਿਖਾਈ ਦਿੰਦੇ ਨੇ ਤਾਂ ਪੁਲਿਸ ਵੱਲੋਂ ਇਹਨਾਂ ਦਾ ਪਿੱਛਾ ਕੀਤਾ ਜਾਂਦਾ ਹੈ ਤੇ ਇਹਨਾਂ ਦੇ ਵਿੱਚ ਆਪਸੀ ਝੜਪ ਵੀ ਹੁੰਦੀ ਹੈ। ਪੁਲਿਸ ਵਾਲਿਆਂ ਦੇ ਵੱਲੋਂ ਵੀ ਇਹਨਾਂ ਦੇ ਉੱਤੇ ਗੋਲੀਬਾਰੀ ਕਰ ਦਿੱਤੀ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਪੁਲਿਸ ਵਿਚਕਾਰ ਅਤੇ ਕਿਡਨੈਪਰਾਂ ਵਿਚਕਾਰ ਕਾਫੀ ਗੋਲੀਬਾਰੀ ਹੁੰਦੀ ਹੈ। ਤਕਰੀਬਨ ਪੱਚੀ ਤੋਂ ਤੀਹ ਗੋਲੀਆਂ ਜਿਹੜੀਆਂ ਨੇ ਉਹ ਚੱਲਦੀਆਂ ਨੇ ਤੇ ਪੁਲਿਸ ਦੀ ਜਵਾਬੀ ਕਾਰਵਾਈ ਦੇ ਵਿੱਚ ਜਸਪ੍ਰੀਤ ਦੀ ਮੌਤ ਜਿਹੜੀ ਹੈ ਉਹ ਹੋ ਜਾਂਦੀ ਹੈ। ਦੱਸ ਦਈਏ ਕਿ ਜਸਪ੍ਰੀਤ ਦੇ ਵੱਲੋਂ ਭਵਕੀਰਤ ਨੂੰ ਕਨੇਡਾ ਤੋਂ ਆ ਕੇ ਇਸ ਲਈ ਕਿਡਨੈਪ ਕੀਤਾ ਜਾਂਦਾ ਹੈ ਤਾਂ ਕਿ ਇਹ ਉਹਨਾਂ ਤੋਂ ਇੱਕ ਕਰੋੜ ਰੁਪਇਆ ਜਿਹੜਾ ਹੈ ਉਹ ਮੰਗ ਸਕੇ ਤੇ ਇਸ ਦੇ ਵੱਲੋਂ ਇੱਕ ਕਰੋੜ ਦੀ ਮੰਗ ਜਿਹੜੀ ਹੈ ਉਹ ਕੀਤੀ ਜਾ ਰਹੀ ਸੀ, ਜਿਸ ਤੋਂ ਬਾਅਦ ਜਿਵੇਂ ਹੀ ਪੁਲਿਸ ਕੋਲ ਮਾਮਲਾ ਜਾਂਦਾ ਹੈ ਤਾਂ ਪੁਲਿਸ ਇਸ ਮਾਮਲੇ ਨੂੰ ਗੰਭੀਰਤਾ ਦੇ ਨਾਲ ਲੈਂਦੇ ਹੋਏ ਇਸ ਨੌਜਵਾਨ ਦਾ ਜਿਹੜਾ ਐਨਕਾਊਂਟਰ ਕਰ ਦਿੰਦਾ ਹੈ। ਤੇ ਜਿਵੇਂ ਹੀ ਇਸ ਨੌਜਵਾਨ ਬਾਰੇ ਪਤਾ ਲੱਗਦਾ ਹੈ ਤਾਂ ਪਰਿਵਾਰ ਵਾਲਿਆਂ ਨੂੰ ਇਸ ਗੱਲ ਬਾਰੇ ਪਤਾ ਹੀ ਨਹੀਂ ਹੁੰਦਾ ਹੈ ਕਿ ਸਾਡਾ ਮੁੰਡਾ ਜਿਹੜਾ ਜਸਪ੍ਰੀਤ ਹੈ ਉਹ ਕਨੇਡਾ ਤੋਂ ਪੰਜਾਬ ਆ ਚੁੱਕਿਆ ਹੈ। ਜਸਪ੍ਰੀਤ ਦੇ ਪਰਿਵਾਰਿਕ ਮੈਂਬਰਾਂ ਨੇ ਕਿਹਾ ਕਿ ਸਾਡਾ ਬੱਚਾ ਬਹੁਤ ਹੀ ਜ਼ਿਆਦਾ ਹੁਸ਼ਿਆਰ ਸੀ, ਇਸ ਤਰ੍ਹਾਂ ਦਾ ਕੋਈ ਵੀ ਕੰਮ ਨਹੀਂ ਕਰਦਾ ਸੀ, ਬਹੁਤ ਚੰਗਾ ਮੁੰਡਾ ਸੀ, ਉਸਨੇ ਅਜਿਹਾ ਕਿਉਂ ਕੀਤਾ ਸਾਨੂੰ ਵੀ ਇਸ ਬਾਰੇ ਨਹੀਂ ਪਤਾ। ਇੱਥੋਂ ਤੱਕ ਪਰਿਵਾਰਿਕ ਮੈਂਬਰਾਂ ਨੇ ਇਹ ਵੀ ਕਿਹਾ ਕਿ ਜਿਹੜਾ ਜਸਪ੍ਰੀਤ ਸੀ ਉਸਦੀ ਕੈਨੇਡਾ ਜਾਣ ਤੋਂ ਬਾਅਦ ਇੱਕ ਪੀਆਰ ਕੁੜੀ ਦੇ ਨਾਲ ਅੰਗੇਜਮੈਂਟ ਵੀ ਹੋ ਗਈ ਸੀ ਤੇ ਨਵੰਬਰ ਤੇ ਦਸੰਬਰ ਮਹੀਨੇ ਦੇ ਵਿਚਕਾਰ ਇਹਨਾਂ ਦਾ ਜਿਹੜਾ ਵਿਆਹ ਹੋ ਜਾਣਾ ਸੀ। ਬਿਨਾਂ ਕੁਝ ਦੱਸੇ ਹੀ ਅ, ਜਸਪ੍ਰੀਤ ਜਿਹੜਾ ਭਾਰਤ ਆਉਂਦਾ ਹੈ ਤੇ ਭਵਕੀਰਤ ਨੂੰ ਕਿਡਨੈਪ ਕਰਦਾ ਹੈ, ਕਰੋੜ ਰੁਪਏ ਦੀ ਮੰਗ ਕਰਦਾ ਹੈ। ਇਸ ਚੀਜ਼ ਨੂੰ ਲੈ ਕੇ ਪੰਜਾਬ ਪੁਲਿਸ ਜਿਹੜੀ ਹੈ, ਖੰਨਾ ਪੁਲਿਸ ਹੁੰਦੀ ਹੈ, ਉਸ ਦੇ ਵੱਲੋਂ ਜਸਪ੍ਰੀਤ ਦੀ ਭਾਲ ਕੀਤੀ ਜਾਂਦੀ ਹੈ ਤੇ ਭਾਲ ਕਰਨ ਤੋਂ ਬਾਅਦ ਇਸ ਦਾ ਐਨਕਾਊਂਟਰ ਕਰ ਲਿਆ ਜਾਂਦਾ ਹੈ ਤੇ ਬੱਚੇ ਨੂੰ ਛੁਡਵਾ ਲਿਆ ਜਾਂਦਾ ਹੈ।